ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨਾਂ ਦੀ ਬਈ ਚਵਾਈ ਕਰਕੇ ਦਿਖਾਵਾਂਗੇ। ਤੇ ਪਿੰਡ ਬਈ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸਲਾਤਪੁਰਾ, ਜੰਗੀਆਣਾ, ਭਦੌੜ ਤੇ ਜਲਾਲ ਪਿੰਡ ਨੇੜੇ ਰਹਿ ਜਾਂਦੇ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਹੋਰ ਹਾਂ ਜੀ, ਠੀਕ ਆ ਜੀ।
ਵਧੀਆ ਵਧੀਆ ਚੱਲਦਾ ਕੰਮ?
ਮੈਂ ਕਿਹਾ ਜੀ ਪੂਰਾ ਪ੍ਰਮਾਤਮਾ ਦੀ ਮਿਹਰ ਆ ਜੀ।
ਚਲੋ ਵਧੀਆ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨੰਬਰ ਮੇਰਾ ਹੈਗਾ 8195504241 ਜੀ। ਨਾਮ ਮੇਰਾ ਟੈਣੀ ਹੈ ਜੀ।
ਠੀਕ ਆ ਬਾਈ, ਬਸ ਠੀਕ ਆ।
ਹਾਂ ਜੀ।
ਪਹਿਲੇ ਨੰਬਰ ਵਾਲੀ ਵੈੜ ਖੋਲ ਲਓ ਬਾਈ। ਠੀਕ ਕਿਹਦਾ ਕੱਲ?
ਇਹ ਬੈਠ ਜੀ ਦੂਜਾ ਸੂਆ ਤੇ ਆ ਦੇ ਲੋ, ਰਾਮ ਰਾਮ ਕੇ ਹੁਣ ਲੇਟ ਹੋ ਗਈ ਤਾਂ ਤੋਂ ਲਵਾਂ ਸਿੱਟਣ ਲੱਗ ਗਈ ਭਾਈ। ਨਹੀਂ ਰਾਮ ਦੀ ਬਾਹਲਾ ਚਵਾਈ ਵੀ ਬਾਹਲੀ ਚੰਗੀ ਆ।
ਠੀਕ ਆ। ਦੂਜਾ ਸੂਆ ਸੂਈ ਆ, ਕਦੋਂ ਸੂਈ ਆ ਇਹ?
ਹਾਂ ਹਾਂ, ਦੂਜਾ ਸੂਆ। ਆਹ ਬੱਚਾ ਇਹਦਾ ਬੈਠਾ ਲਾਲ ਜੀ।
ਆਹ ਠੀਕ ਆ।
ਹਾਂ, ਉਹ ਦੂਜੀ ਦਾ ਉਹ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਉਹ ਮਹੀਨਾ ਦਾ ਜੀ ਸੂਈ ਨੂੰ। ਇਹਦਾ ਕੱਲ ਹੀ ਆਈਆਂ ਆਪਣੇ ਕੋਲੇ ਬੱਸੀਆਂ।
ਠੀਕ ਆ ਬਾਈ। ਦੁੱਧ ਕਿੰਨਾ ਨੈਟ?
ਦੁੱਧ ਹੁਣ ਇਹਦੇ ਥੱਲੇ ਜੀ 15 ਕਿਲੋ ਮੰਨ ਕੇ ਲੈਵੇ, ਉਹ 16 ਹੋ ਲੇਵਾ ਲੂਵਾ ਦੇਖੋ।
ਠੀਕ ਆ। 16 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, 15 ਲੀਟਰ ਮੰਨ ਲਿਓ। ਢਾਂਚਾ ਫੁੱਲ ਚੰਗਾ, ਫੁੱਲ ਕੱਦ ਆ, ਆਰਡਰ ਕਮਾਲ ਦਾ।
ਲੈ ਭਾਵੇਂ ਇੱਥੇ ਬੈਠੀ ਨੂੰ ਚੋਣੀ
ਲੈ ਠੰਡੀ ਬਹੁਤ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ। ਹਾਂ,
ਬਾਕੀ ਚਵਾਈ ਕਰਕੇ ਦਿਖਾਵਾਂਗੇ ਬਈ। ਲੈ ਚੱਲ ਬਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ, ਦੂਜਾ ਸੂਆ ਹਨਾ।
ਕਾ ਦੂਜਾ ਸੂਆ। ਹਾਂ, ਦੂਜਾ ਸੂਆ ਜੀ। ਹਾਂ ਹਾਂ ਜੀ।
ਠੀਕ ਆ ਬਾਈ। ਲੈ ਚਲੋ। ਆਰਡਰ ਕਮਾਲ ਦਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਜੀ, ਸਾਹੀਵਾਲ ਬੜੇ ਦਾ ਬੱਚਾ ਜੀ।
ਆ ਬੱਚਾ ਹੈ।
ਹਾਂ ਜੀ,
ਠੀਕ ਆ, ਸਾਹੀਵਾਲ ਬੱਚਾ ਆ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਮਹੀਨਾ ਕੀ ਹੋ ਗਿਆ, ਬੱਚਾ ਬੈਠਾ ਜੀ।
ਦੁੱਧ ਕਿੰਨਾ ਹੁਣ?
ਇਹਦੇ ਥੱਲੇ 12 ਕਿਲੋ ਮੰਨ ਕੇ ਲਵੇ ਜੀ, ਹੋਊ ਵੱਧ ਬੱਚੀ ਥੱਲੇ।
ਠੀਕ ਆ।
ਹਾਂ
ਦੁੱਧ ਬਾਈ ਕਹਿੰਦਾ ਵੱਧ ਆ, 12 ਲੀਟਰ ਮੰਨ ਲਿਓ ਬਾਈ। ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਵੱਡੀ ਗੱਲ ਫੈਂਟ ਬਹੁਤ ਚੰਗੀ ਹੋ, ਗਰਮੀ ਬਿਲਕੁਲ ਨਹੀਂ ਮੰਨਦੀ ਬਾਈ।
ਹਾਂ ਜੀ। ਉਹ ਦੰਦੋਂ ਵੀ ਚਾਰ ਦੰਦ ਕੋਈ ਹਲੇ ਬੱਚੀ, ਚਾਰ ਦੰਦ ਕੋਈ ਹਲੇ ਬੱਚੀ।
ਚਾਰ ਦੰਦ ਆ ਗਏ। ਠੀਕ ਆ ਬਾਈ।
ਸਨੱਖ ਸਨੁੱਖ ਬਹੁਤ ਆ ਬੱਚੀ ਦਾ।
ਸਹੀ ਗੱਲ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਜੀ ਬਸ ਲੈਣ ਦੇਣ ਹੀ ਕਰ ਦਗੇ ਨਾਲੇ,
ਹਾਂ
ਬਸ 50-50 ਦੀ ਸਾਈ ਪਵਾ ਲਾਂਗੇ।
ਠੀਕ ਆ,
ਠੀਕ ਆ। ਆਹ ਬੱਚੀ ਦੇ 12 ਕਿਲੋ ਦੁੱਧ ਆ, ਇਹਦੇ ਥੱਲੇ 15 ਮੰਨ ਕੇ ਲੈਵੇ ਅਗਲਾ, ਉਹ 16 ਹੋ ਗਿਆ, ਇਹਦੇ ਥੱਲੇ 12 ਤੋਂ ਬਾਹਰ ਆ।
ਠੀਕ ਆ, ਠੀਕ ਆ। 50,000 ਹੀ ਲਾਲ ਦਾ ਮੁੱਲ ਆ, 50,000 ਹੀ ਇਹਦਾ ਮੁੱਲ।
ਹਾਂ, 50-50 ਹੀ ਕਰ ਦੇ। ਹਾਂ ਜੀ, ਬਸ ਲੈਣ ਦੇਣ ਦੀ ਗੱਲ ਕਰਨੀ ਆ, ਆਪਾਂ ਉਹਨੂੰ ਵੀ ਬੰਦਾ ਬਸ ਮਾੜਾ ਮੋਟਾ ਕਰ ਦਾਂਗੇ, ਚਾਹ ਪਾਣੀ ਚਾਹੇ ਤੇਲ ਮਚਾ ਕੇ ਆਓ ਅਗਲਾ।
ਠੀਕ ਆ, ਵਿੱਚੋਂ ਮਾਨਦਾਨ ਹੋ ਜਾਊਗਾ ਨਾ ਘਰ ਦੇ ਵਿੱਚ ਬਾਈ। ਚਲੋ ਲੈ ਬਾਈ, ਐਂ ਨਿਆਣਾ ਬਾਲਾ ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ।
ਹਾਂ ਜੀ, ਲਿਆ। ਹਾਂ, ਨਾ ਨਾ, ਭਾਵੇਂ ਬਿਨਾਂ ਨਿਆਣੇ ਤੋਂ ਚੋਲੋ ਜੀ, ਭਾਵੇਂ ਬਿਨਾਂ ਨਿਆਣੇ ਤੋਂ।
ਠੀਕ ਆ। ਬਿਨਾਂ ਨਿਆਣੇ ਤੋਂ ਚੋਲਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ।
ਹਾਂ, ਇਹਦਾ ਕੇਰਾ ਆਪਾਂ ਨੂੰ ਪਾ ਕੇ ਦਿਖਾਉਣਾ ਪੈਂਦਾ ਗਾਹਕ ਨੂੰ ਫਿਰ।
ਥਣ ਦੇਖੋ ਬਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ। ਪੂਰੀ ਵਿੱਥੀ ਤੇ ਆ ਨਾ ਡੈਡੀ।
ਹਾਂ ਨਾ ਬਹੁਤ ਵਿੱਚ ਚਵਾਈ ਦੇਖਿਓ ਤਾਂ ਜੀ ਹਲੇ ਤੁਸੀਂ।
ਚਵਾਈ ਦਿਖਾਵਾਂਗੇ ਬਈ, ਕੱਲਾ ਕੱਲਾ ਥਣ, ਬਾਕੀ ਠੰਡੀ ਆ ਲੈ, ਦੋਨੇ ਪਾਸੇ ਬਹਿ ਕੇ ਚੋਲਾ ਬਾਈ ਕਹਿੰਦਾ ਕੋਈ ਚੱਕਰ ਨਹੀਂ, ਇਹਦੀ ਗਰਮ ਵਾਲੀ ਕੋਈ ਨਹੀਂ।
ਹਾਂ, ਬਹੁਤ ਤਕੜੀ ਚਵਾਈ ਵਾਲਾ। ਹਾਂ ਨਾ
ਹਾਂ ਬਾਈ, ਬਾਲਟੀ ਖਾਲੀ ਆ, ਓਕੇ। ਤੇ ਚਵਾਈ ਹੈ ਜਿਹੜੀ ਬਾਈ ਹੁਣ ਤੁਹਾਨੂੰ ਦਿਖਾਉਂਦੇ ਆ, ਚੋਣ ਦੇਖਿਓ।
ਨਾ ਨਾ,
ਲੈ ਬਾਈ, ਕਿਆ ਬਾਤ ਆ, ਚੋਣ ਬੜਾ ਚੰਗਾ ਬਾਈ।
ਮੈਂ ਕਿਹਾ ਕੋਈ ਅੰਤ ਹੀ ਨਹੀਂ ਜੀ ਕੋਈ।
ਬਾਈ ਕਿੰਨੀਆਂ ਵੀਡੀਓ ਪਾਤੀਆਂ, ਸਾਰੀਆਂ ਦੀ ਚਵਾਈ ਆਈ ਹੁੰਦੀ ਆ, ਕਿੱਥੋਂ ਲੱਭ ਕੇ ਲਿਆਉਂਦੇ ਆ ਹੈ?
ਆ ਇਹ ਆਈ ਲਿਆਈ ਆ ਭਾਲ ਕੇ, ਪਿੰਡਾਂ ਚੋਂ ਮਿਲਦਾ ਜੀ ਮਾਲ ਇਹ।
ਠੀਕ ਆ।
ਪਰ ਆਪਾਂ ਵਪਾਰੀਆਂ ਪੂਰੀਆਂ ਤੋਂ ਲੈਂਦੇ ਨਾ ਮੰਡੀ ਮੁੰਡੀ ਚੋਂ।
ਮੈਂ ਕਹਿੰਦਾ ਕੋਈ ਫਰਕ ਹੀ ਨਹੀਂ, ਪਹਿਲਾਂ ਵਾਲੀਆਂ ਦੀ ਵੀ ਚਵਾਈ ਆਈ ਸੀ, ਇਹਦੀ ਵੀ ਆਈ ਆ, ਹਨਾ, ਇੱਕੋ ਜੀ।
ਹਾਂ, ਮੈਂ ਘਰਾਂ ਚੋਂ ਭਾਲ ਕੇ ਲਿਆਉਣਾ ਪਸ਼ੂ, ਘਰੋਂ ਪਸ਼ੂ ਲੈਣਾ ਮੈਂ, ਊਂ ਨਹੀਂ ਲੈਂਦਾ ਵੀ ਐਂ ਉਹ ਆ ਵੀ ਪਿੰਡਾਂ ਇਹਦੇ ਚੋਂ ਮੰਡੀਆਂ ਮੁੰਡੀਆਂ ਤੋਂ।
ਠੀਕ ਆ। ਠੀਕ ਆ।
ਹਾਂ, ਐਂ ਲੈਣਾ ਮੈਂ ਘਰਾਂ ਚੋਂ ਪਸ਼ੂ।
ਠੀਕ ਆ। ਚਵਾਈ ਦੇਖੋ ਬਈ, ਮੈਂ ਕਹਿੰਦਾ ਜੀ ਲੱਗਦਾ ਨਾ।
ਜਮਾ। ਇੱਕ ਤੈਨੂੰ ਪਤਾ ਮੈਂ ਗੁਲਾਬੀ ਥਣ ਥੋੜਾ ਲੈ ਕੇ ਵੱਧ ਖੁਸ਼ ਹਾਂ।
ਸਹੀ ਗੱਲ ਆ। ਚਵਾਈ ਚ ਬਈ ਨੰਬਰ 1 ਆ ਬਈ, ਤੁਹਾਡੇ ਸਾਹਮਣੇ ਆ, ਹਨਾ, ਦੋਨੇ ਪਾਸੇ ਬਹਿ ਕੇ ਚੋਲਾ ਬਈ। ਤੇ ਲੈ ਕਿੰਨਾ ਕੁ ਟਾਈਮ ਹੋਇਆ? ਮੈਂ ਕਹਿੰਦਾ ਹਜੇ ਮਿੰਟ ਇੱਕ ਵੀ ਨਹੀਂ ਹੋਇਆ।
ਮੈਂ ਚੱਕਰ ਪਤਾ ਕੀ ਹੈ, ਮੈਂ ਬੁੜੀਆਂ ਬੜੀਆਂ ਦੇ ਚੋਣ ਵਾਲੇ ਪਸ਼ੂ ਲੈਣਾ, ਮੇਰੇ ਕੋਲ ਬੁੜੀਆਂ ਦੇ ਗਾਹਕ ਵੱਧ ਆ।
ਅੱਛਾ।
ਹਾਂ, ਬਸ ਕਹਿਣਗੇ ਬਾਈ ਕੋਈ ਕਮੀ ਨਹੀਂ ਤੇਰੇ ਪਸ਼ੂ 'ਚ ਨਿਕਲਦੀ, ਕਿ ਇੰਨੇ ਪਸ਼ੂ ਵੇਚੇ। ਅਰੇ ਕੱਲ ਵੀਡੀਓ ਪਰਸੋਂ ਪੈਸੇ ਨਾ ਉਹ ਤੁਸੀਂ ਤਾਂ ਹਾਲੇ ਪੁਲ ਤੇ ਵੀ ਨਹੀਂ ਗਏ।
ਅੱਛਾ,
ਪਹਿਲਾਂ ਬੰਦੇ ਨੇ ਪੈਸੇ ਪਾਤੇ, ਜਿਹੜੀ ਆਪਾਂ 50 ਹੀ ਮੁੱਲ ਕਰਿਆ ਸੀ, 50 ਹੀ ਤਾਂ ਅਸੀਂ ਮੈਂ ਕਿਹਾ ਯਾਰ 50 50 ਨੂੰ ਦੇ ਦਿਆਂਗੇ ਬੱਚਿਆਂ।
ਗਾਵਾਂ ਵੀ ਚੰਗੀਆਂ ਸੀ ਹਨਾ।
ਹਾਂ, ਬੈੜ ਬਹੁਤ ਚੰਗੀ ਚਿੱਟੇ ਮੂੰਹ ਵਾਲੇ।
ਬਾਕੀ ਕਮੀ ਵਾਲਾ ਪਸ਼ੂ
ਕਮੀ ਵਾਲਾ ਪਸ਼ੂ ਲੈਂਦੇ ਹੀ ਨਹੀਂ ਆਪਾਂ, ਕੀ ਫਾਇਦਾ ਐਵੇਂ ਹਨਾ।
ਫਾਇਦਾ ਵੀ ਨਹੀਂ ਬਈ, ਸਹੀ ਗੱਲ ਆ।
ਚੱਕਰ ਪਤਾ ਕੀ ਆ, 10 ਰੁਪਏ ਘੱਟ ਵੱਟ ਲਓ, ਪਰ ਮੈਂ ਨਹੀਂ ਕੋਈ ਟੀਕਾ ਟੂਕਾ ਲਾ ਕੇ ਨਾ ਕੋਈ ਦਵਾ ਨਾ, ਕੋਈ ਫਾਇਦਾ ਨਹੀਂ ਇਹ ਜਿਹਾ।
ਨਹੀਂ, ਉਹ ਗੱਲਾਂ ਦਾ ਬਈ ਫਾਇਦਾ ਨਹੀਂ ਕੋਈ।
ਹਾਂ, ਬੇਈਮਾਨੀ ਕਰਨੀ ਭੈਣ ਯਾਰ।
ਸਹੀ ਗੱਲ ਆ,
ਨਾਲੇ ਅਗਲਾ ਬਾਬੇ ਨੇ ਆਖਿਆ ਤਾਂ ਸੀ ਵੀ ਦੁੱਧ ਪੁੱਤ ਨਾਲ ਜਿਹੜਾ ਬੇਈਮਾਨੀ ਕਰਦਾ ਉਹ ਨਹੀਂ ਕਾਮਯਾਬ ਹੁੰਦਾ।
ਸਹੀ ਗੱਲ,
ਹਾਂ, ਇਹ ਬੰਦਾ ਕਾਮਯਾਬ ਨਹੀਂ ਹੁੰਦਾ।
ਜਾਇਜ਼ ਆ ਬਾਈ ਗੱਲ।
ਕਿਰਪਾ ਬਾਬੇ ਦੀ, ਤਾਂ ਹੀ ਮਾਲਕ ਦੀ।
ਚਵਾਈ ਦਾ ਬਈ ਇੱਕ ਨੰਬਰ ਆ ਬੱਚੀ ਦੀ। ਠੀਕ ਆ ਜੀ, ਮਹਿੰਦੀ ਮੂੰਹ ਦੀ ਲੱਗੀ ਆ ਮੈਡਮ ਦੇ, ਚਵਾਈ ਬਹੁਤ ਚੰਗੀ ਹੁੰਦੀ ਆ। ਪੇਕਿਆਂ ਤੋਂ ਆਈ ਆ ਲੱਕੜੀਆਂ ਬੰਨ ਕੇ, ਪੈਸੇ ਗਾਲਿਆ ਜੀ 3000 ਰੁਪਏ ਚਾਰ। ਇਹਦੇ ਨਾਲ ਆਪਣੇ ਕੋਲ, ਹਾਂ,
ਪੂਰੀ ਨਿਬੜਦੀ ਆ ਨਾ ਚਵਾਈ ਲੈ, ਕਿਆ ਬਾਤ ਆ ਬਾਈ, ਚਵਾਈ ਪੂਰੀ ਨਿਬੜਦੀ ਆ, ਜਿਵੇਂ ਮਰਜ਼ੀ ਚਵਾਈ।
ਇਹ ਤਾਂ ਆਪਣੇ ਕੋਲ ਕੱਲ ਰਾਤ ਹੀ ਆਈ ਆ। ਆਪਾਂ ਦੋ ਡੰਗ ਚੋ ਕੇ ਪਹਿਲਾਂ ਚੈੱਕ ਕਰੀ ਵੀ ਕੋਈ ਕਮੀ ਤਾਂ ਨਹੀਂ ਬੱਚੀ 'ਚ।
ਠੀਕ ਆ।
ਹਾਂ, ਫੇਰ ਆਪਾਂ ਵੀਡੀਓ ਪਾਉਣਾ ਵਾ। ਪਹਿਲਾਂ ਤੈਨੂੰ ਪਤਾ ਹੀ ਆ ਮੇਰੇ ਸੁਭਾਅ ਦਾ, ਪਹਿਲਾਂ ਆਪ ਚੈੱਕ ਕਰਦਾ, ਇਹ ਨਹੀਂ ਵੀ ਆਉਣ ਕੋਈ ਠੋਕ ਦੇਣੀ ਤੇ ਉਧਰੋਂ ਨਾਸਾਂ ਤੇ ਲੱਤ ਹੋਵੇ।
ਠੀਕ ਆ। <laughs> ਨਹੀਂ ਜਾਇਜ਼ ਆ ਬਾਈ,
ਨਹੀਂ, ਗੱਲ ਸਹੀ ਆ। ਪਹਿਲਾਂ ਦੋ ਡੰਗ ਚੈੱਕ ਕਰੀਦਾ ਪਸ਼ੂ ਬਾਈ ਆਪਦਾ, ਵੀ ਘਰੋਂ ਜਾ ਕੇ ਕਿਸੇ ਗਾਹਕ ਦਾ ਲਾਂਭਾ ਤਾਂ ਨਹੀਂ ਆਊਗਾ ਆਪਾਂ ਨੂੰ।
ਸਹੀ ਗੱਲ ਆ ਬਈ।
ਜ਼ਰੂਰੀ ਆ ਬਈ, ਹਨਾ?
ਨਹੀਂ ਨਹੀਂ, ਜ਼ਰੂਰੀ ਹੈ ਜੇ ਨਹੀਂ ਆਪਾਂ ਤੜਕੇ ਛੱਡ ਕੇ ਗਾਂ ਚੋਣੀ ਹੈ।
ਤਸੱਲੀ ਕਰਨੀ।
ਹਾਂ, ਆਪਣੇ ਇਹ ਵੀ ਅਸੂਲ ਆ, ਭਾਵੇਂ ਅਗਲਾ ਚੋ ਕੇ ਲੈ ਜੇ, ਭਾਵੇਂ ਅਗਲਾ ਆਪਣੇ ਊਂ ਮੰਗਾ ਲੇ। ਚਲ। ਨਾ ਦੁੱਧ ਆਪਾਂ 15 ਆਖਿਆ, ਆਪਾਂ ਊਂ 16 ਕਿਲੋ ਦੀ ਆ ਇਹਦੀ 8 ਕਿਲੋ ਦੀ ਬਾਲਟੀ ਆ, ਤਾਂ ਹੀ ਆਪਾਂ 15 ਕਿਲੋ ਕਹਿ ਕੇ ਕਿਹਾ ਵੀ।
ਕਿਆ ਬਾਤ। ਕਿੰਨੇ ਲੈ? ਠੀਕ ਆ। ਲੇਵਾ ਲੂਵਾ ਕਰਮ ਵਾਲੀ ਜਮਾ ਝਾੜ ਗਈ ਹੈ ਨਾ ਬਾਈ?
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਸਹੀ ਗੱਲ ਆ। ਲੈ ਬਾਈ, ਬੱਚਾ ਛੱਡਣਾ ਪੈਂਦਾ ਜੀ?
ਇਹਦਾ ਬੱਚਾ ਛੱਡ, ਇਹਦਾ ਬੱਚਾ ਲਾਉਣਾ ਪੈਂਦਾ ਜੀ।
ਇਹਦਾ ਬੱਚਾ ਲਾਉਣਾ ਪੈਂਦਾ, ਠੀਕ।
ਇਹ ਫਿਰ ਨਵਾਂ ਸਾਹੀਵਾਲ ਚ ਆ ਗਈ ਨਾ ਇਹ। ਇਹਦੀ ਮੰਗ ਬਹੁਤ ਆ ਜੋ। ਬਸ ਉੱਥੇ ਚੋਲ ਬਸ।
ਬਈ ਮੱਝ ਹੀ ਆ ਨਿਰੀ, ਹਨਾ? ਮੱਝ ਥੋੜਾ ਰੇਟ ਜ਼ਿਆਦੇ ਕਰਕੇ ਇਹਨਾਂ ਦੇ ਮੁੱਲ ਹਿਸਾਬ ਨਾਲ ਆ।
ਹਾਂ, ਮੁੱਲ ਤਾਂ ਜੀ ਫਿਰ ਮੈਂ ਪੂਰਾ ਹਿਸਾਬ ਨਾਲ ਕਰਦਾ ਹੁੰਦਾ ਵੀ ਆਪਾਂ ਓਨੇ ਨੂੰ ਹੀ ਦੇਣਾ ਪਸ਼ੂ, ਖਾਈਦਾ ਨਹੀਂ ਕੋਈ, ਹਨਾ।
ਲੱਤ ਲੋਟ ਕਰ ਲਾ ਮੜੀ ਜੀ।
ਠੀਕ ਹੈ ਬਾਈ।
ਲੱਤ ਤਾਂ ਬਹੁਤ ਸੋਹਣੀ ਹੈ।
ਲੱਤਾਂ ਦਾ ਜਮਾ ਪਿੰਜਰੇ ਹੀ ਬਣਾ ਲੈਂਦੀ ਆ ਇਹ। ਨਹੀਂ ਛੱਡ ਦੇ।
ਅੱਛਾ।
ਤੇ ਨਾਲੇ ਬੱਚੀ ਹਲੇ ਪਾਸ ਵੀ ਨਹੀਂ, ਥਾਣ ਕੱਪਾ ਦੇਖ ਇੱਧਰਲੀ ਸਾਈਡ ਤੋਂ।
ਥਣ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਦਾ ਥਣ, ਪੂਰੀ ਵਿੱਥੀ ਤੇ ਥਣ ਲੱਗੇ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ ਜੀ ਬੱਚੀ ਦਾ।
ਠੀਕ ਹੈ। ਲੈ ਬਾਈ, ਬਾਲਟੀ ਖਾਲੀ ਆ।
ਹਾਂ
ਓਕੇ ਬਾਈ, ਕਰ ਦੋ ਭਾਈ ਚਵਾਈ ਸ਼ੁਰੂ।
ਹਾਂ ਵੀ ਅੰਤ ਹੀ ਨਹੀਂ ਕੋਈ, ਅੰਤ ਹੀ ਨਹੀਂ ਕੋਈ ਚਵਾਈ ਦਾ ਤਾਂ।
ਹੈ ਮੌਜ ਨਾਲ ਖੜੀ ਆ ਨਾ, ਠੰਡੀ ਠੁੰਡੀ ਬਹੁਤ ਆ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ।
ਚਵਾਈ ਚੁਈ ਬੜੀ ਚੰਗੀ ਆ, ਲੈ ਜਿਵੇਂ ਮਰਜ਼ੀ ਚੋਈ ਚੱਲ।
ਹਾਂ,
ਮੱਝ ਵਰਗਾ ਦੁੱਧ, ਫੈਟ ਬਹੁਤ ਆਉਂਦੀ ਉਹ।
ਨਾਲੇ ਮੈਂ ਕਿਹਾ ਜੀ 6 ਫੈੜ ਆਈ ਇੱਕ ਦਿਨ ਕੱਲੀ ਦੀ ਲਵਾਈ ਸੀ ਪਰਸੋਂ ਆਪਾਂ ਜਦੋਂ ਆਈ ਆਪਣੇ ਕੋਲ, ਕੱਲੀ ਦੀ 6 ਫੈੜ ਆਈ ਇਹਦੀ।
ਅੱਛਾ, 6 ਫੈਟ ਆਈ ਇਹਦੀ।
ਹਾਂ, ਮੈਂ ਉਹ ਲੈ ਗਿਆ ਥੋੜਾ ਜਿਹਾ ਕੱਪੀ ਚ ਪਾ ਕੇ ਸੈਂਪਲ।
ਠੀਕ ਆ।
ਮੈਂ ਕਿਹਾ ਚੱਲ ਦੇਖ ਕੇ ਤਾਂ ਸਹੀ, ਲੋਕ ਕਹਿੰਦੇ ਨੇ ਫੈਟ ਵਾਲੇ, ਉਹੀ ਗੱਲ 6 ਹੁਣ ਮੇਰੇ ਸਾਰੇ ਦੁੱਧ ਨੂੰ ਢੋਲ ਨੂੰ ਚੱਕ ਦਿੰਦੀ ਹੈ।
ਠੀਕ ਆ। ਫੈਟ ਬਾਈ ਫੁੱਲ ਆਉਂਦੀ ਆ।
ਲੱਤ ਮੈਂ ਸਾਂਗੂ ਕੱਢ ਕੇ ਖੜਦੀ ਆ, ਇਹ ਵੀ ਗੱਲ ਆ।
ਸਹੀ ਗੱਲ ਆ। ਹਾਂ ਲੈ ਸਟੈਂਡ।
ਹਾਂ, ਲੱਤ ਜਿਵੇਂ ਮੈਂ ਸਾਨੀ ਕੱਢ ਕੇ ਖੜਦਾ ਐ ਖੜਦੀ ਆ।
ਚਵਾਈ ਦੇਖੋ ਬਾਈ, ਚਵਾਈ ਕਿਆ ਬਾਤ ਆ, ਉਂਗਲ ਵਰਗੀ ਧਾਰ ਪੈਂਦੀ ਆ।
ਮੈਂ ਕਹਿੰਦਾ ਜੀ ਉਂਗਲ ਵਰਗੀ, ਉਂਗਲ ਵਰਗੀ।
ਗਰਮੀ ਦਾ ਤੋਹਫਾ ਨਾ ਗਰਮੀ ਮੰਨੇ ਬਈ। ਫੈਂਟ ਫੂੰਡ ਕਰਮ ਵਾਲੀ ਦੇ ਬਾਈ ਨੇ ਵੀ ਦੱਸਿਆ ਫੁੱਲ ਆਉਂਦੀ ਆ। ਚਵਾਈ ਇੱਕ ਨੰਬਰ ਆ, ਮੌਜ ਨਾਲ ਖੜੀ ਆ, ਠੰਡੀ ਸੀਲ ਆ ਬਈ, ਤੇ ਚਵਾਈ ਚੁਵਾਈ ਫੁੱਲ ਆ।
ਨਾਲੇ ਜਿਹੜੀਆਂ ਬੁੜੀਆਂ ਪਸ਼ੂ ਚੋਂਦੀਆਂ ਨਾ, ਇਹ ਗਾਹਕ ਨੂੰ ਤਸੱਲੀ ਹੋ ਜਾਂਦੀ ਵੀ ਬੁੜੀਆਂ ਚੋਈ ਜਾਂਦੀਆਂ, ਠੀਕ ਆ ਯਾਰ।
ਠੀਕ। ਸਹੀ ਗੱਲ ਆ।
ਹਾਂ,
ਆਮ ਬਈ ਕੰਮ ਕਰਦਾ ਕਰਕੇ ਬੰਦਿਆਂ ਕੋਲੇ ਟਾਈਮ ਹੀ ਨਹੀਂ ਹੁੰਦਾ।
ਆਮ ਕੰਮ ਹੁਣ। ਹਾਂ, ਬੰਦਿਆਂ ਕੋਲ ਟਾਈਮ ਨਹੀਂ ਆ, ਬੁੜੀਆਂ ਹੀ ਹੁਣ ਚੋਂਦੀਆਂ, ਫੱਟੀ ਡਾਹ ਕੇ ਬੁੜੀਆਂ ਚੋਂਦੀਆਂ, ਕੋਈ ਇਹਦੇ ਛੁੱਲ ਚੋਂ ਨਹੀਂ, ਕੋਈ ਕਮੀ ਨਹੀਂ ਬੱਚੀ ਦੀ, ਝਾਕਦੀ ਵੀ ਨਹੀਂ ਜਿਵੇਂ ਆਪਾਂ ਖੜੇ ਆ।
ਸਹੀ ਗੱਲ ਆ।
ਹਾਂ, ਨਾ ਨਾ ਨਾ, ਕਿੱਥੇ ਗਰਮ ਮੰਨੀ ਜਾਂਦੀਆਂ, ਗਰਮੀ ਮੰਨੀ ਜਾਂਦੀਆਂ, ਨਹੀਂ ਗਰਮ ਹੋਈ ਜਾਂਦੀਆਂ, ਧੂੰਆਂ ਕੱਢਦੀਆਂ ਬੜਾ ਕੈਮਰੇ ਮੂਹਰੇ।
ਨਹੀਂ ਕੈਮਰਾ ਲੈ ਕੇ ਖੜੇ ਆਪਾਂ ਉਹ ਹੀ ਓਪਰਾ ਬਣ ਜਾਂਦਾ। ਚਵਾਈ ਚੰਗੀ ਆ ਨਾ ਯਾਰ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ, ਕਿਸੇ ਪਾਸੇ ਕੱਚ ਹੀ ਨਹੀਂ ਬੱਚੀ ਚ।
ਲੈ ਤੁਸੀਂ ਖਾ ਲਓ ਫਿਰ, ਉਹਦੇ ਕੰਨੀ ਝਾਕੀ ਜਾਂਦੇ। ਇੱਕ ਗੱਲ ਹੋਰ ਆ ਬਾਈ, ਨਹੀਂ ਇਹ ਤੂੰ ਲੱਤ ਗਾਂਹ ਸਾਂ ਕਰੇ, ਇਹ ਵੀ ਗੱਲ ਆ, ਜਿਵੇਂ ਮੈਂ ਨਹੀਂ ਲੱਤ ਕੱਢ ਕੇ ਖੜਦੀ, ਐ ਖੜਦੀ ਆ।
ਬਾਈ ਜਿਵੇਂ ਬਾਈ ਸਟਾਰਟ ਕਰੀ ਸੀ ਚਵਾਈ ਉਵੇਂ ਹੀ ਖੜੀ ਆ, ਇੰਚ ਵੀ ਭੋਰਾ ਨਹੀਂ ਹਿਲਾਈ ਲੱਤ ਹਨਾ।
ਹਾਂ ਹਾਂ, ਐਂ ਖੜਦੀ ਆ। ਨਾ ਨਾ ਨਾ,
ਮੁੱਲ ਵੀ ਜਾਇਜ਼ ਆ ਨਾ, ਮਾਨਤਾਨ ਹੋ ਜੂ।
ਨਹੀਂ ਇੰਨੇ ਦਾ ਕਿਹੜਾ ਦਿੰਦਾ ਬੱਸੀਆਂ।
ਸਹੀ ਗੱਲ।
ਗੱਲ ਕਰ, ਮੈਂ ਤਾਂ ਹੁਣ ਘਰਾਂ ਘਰਾਂ 'ਚ ਬਾਈ ਚੰਗੀਆਂ ਬੱਸੀਆਂ ਭਾਲ ਲੈਣਾ, ਭਾਅ ਨਾਲ ਭਾਲ ਲੈ, ਮੈਂ ਤੈਨੂੰ ਕਹਿ ਦੇ।
ਹੂੰ, ਠੀਕ ਹੈ।
ਉਹ ਕਤੀੜ ਨੇ ਬਾਹਰ ਸਾਰ ਦਾ ਕਤੀੜ ਹੁਣ ਭੌਂਕੀ ਜਾਂਦਾ ਉਧਰ।
ਪੂਰੀ ਰਹਿਣ ਤੋਂ ਬਾਅਦ।
ਉਰੇ ਆ।
ਉਹਨਾਂ ਤੇ ਕੋਈ ਚੀਜ਼ਾਂ।
ਦੋ ਥਣਾਂ ਦੀ ਚਵਾਈ ਬਾਈ ਨਿਬੜ ਗਈ ਤੇ ਦੂਜੇ ਦੋ ਸ਼ੁਰੂ ਕਰਿਆ ਹੁਣ ਦੇਖੋ ਦੁੱਧ।
ਦੁੱਧ ਤਾਂ ਯਾਰ 12 ਕਿਲੋ ਦਾ ਖੁੱਲਾ ਬਾਈ ਪੂਰਾ,
ਠੀਕ ਆ। ਚੋਣ ਬਹੁਤ ਚੰਗਾ ਯਾਰ ਹਨਾ।
ਚੋਣ ਦਾ ਤਾਂ ਕੋਈ ਅੰਤ ਹੀ ਨਹੀਂ। ਹਲੇ ਚਾਰ ਦੰਦ ਹੀ ਆ ਬੱਸੀ, ਚਾਰ ਦੰਦ ਹੀ ਆ ਬੱਸੀ, ਜਦੋਂ ਮਰਜੀ ਅਗਲਾ ਚੈੱਕ ਕਰ ਲੈ।
ਚਾਰ ਦੰਦ ਹੀ ਆ।
ਮਗਰ ਬੱਸਾ ਗੱਡੀ ਗੁੱਡੀ ਜੋੜਨ ਵਾਲਾ ਵਧੀਆ ਸਾਹੀ ਆ।
ਠੀਕ ਹੈ।
ਮੈਂ ਗਰਮ ਪਸ਼ੂ ਬਈ, ਐਵੇਂ ਫਾਇਦਾ ਨਹੀਂ ਕੋਈ ਹਨਾ। ਪਹਿਲਾਂ ਦੋ ਦਿਨ ਆਪਦੇ ਘਰੇ ਚੈੱਕ ਕਰੀਦਾ, ਫੇਰ ਆਪਾਂ ਵੀਡੀਓ ਪਾਉਣਾ।
ਹੂੰ, ਠੀਕ ਹੈ ਬਾਈ।
ਮੇਰਾ ਕੰਮ ਹੀ ਬਸ ਆਪਾਂ ਇਹ ਆ ਵੀ ਐਵੇਂ ਠੱਗੀ ਨਹੀਂ ਮਾਰਨੀ। ਹੁਣ ਬੱਚੀ ਪਾਰਲੀ ਦਾ ਜਿਹੜਾ ਕੱਦ ਕੁੱਦ ਭੈਣਾ ਕੋਈ ਲੇਖਾ ਨਹੀਂ ਗਾ।
ਇਹਦੀ ਚਵਾਈ ਬਹੁਤ ਚੰਗੀ ਆ, ਦੁੱਧ ਵੀ ਚੰਗਾ ਯਾਰ ਹਨਾ।
ਇਹਦਾ ਅੰਤ ਹੀ ਨਹੀਂ ਜੀ, ਕੋਈ ਅੰਤ ਹੀ ਨਹੀਂ।
ਹੂੰ
ਉਹ ਅਗਲਾ ਚਾਟ ਹੋਣਾ ਪਾਵੇ, ਬੁੜੀਆਂ ਤਾਂ ਏਦਾਂ ਚਵਾਈ ਚੰਗੀ ਕਰਾਉਂਦੇ ਆ, ਹਿੱਲ ਜਮੇ ਨਹੀਂ। ਲੱਤ ਦੇਖ ਲੈ ਭੈਣ ਦੀ, ਮੈਂ ਇਸ ਨਹੀਂ ਕੱਢ ਕੇ ਖੜਦੀ ਹੈ ਨਾ, ਐਂ ਖੜਦੀ ਆ।
ਹੂੰ
ਆਂਦਾ ਜਿੱਥੇ ਮਗਰਲੀ ਲੱਤ ਮੈਂ ਸੰਗੂ ਕੱਢੀ ਵੀ ਉੱਥੇ ਹੀ ਖੜੀ ਆ, ਐ ਨੀ ਵੀ ਗਾਂਹ ਫਸਾਂ ਕਰ ਲੂਗੀ ਨਾ। ਨਹੀਂ ਚਾਟ ਚੂਟ ਖਾਵੇ, ਇਹ ਵੀ ਅਸੂਲ ਹੈ।
ਹੂੰ। ਕਿਆ ਬਾਤ ਹੈ ਯਾਰ, ਚਵਾਈ ਬਹੁਤ ਚੰਗੀ ਹੈ ਨਾ, ਦੁੱਧ ਵੀ ਚਿੱਟਾ ਜਮਾ ਹੈ, ਬਾਜਰ ਕਾ ਦੁੱਧ ਹੈਗਾ।
ਮੈਂ ਕਹਿੰਦਾ ਬਹੁਤ ਚੰਗੀ ਚਵਾਈ, ਦੁੱਧ ਵੀ ਬਾਈ ਪੂਰਾ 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 ਚਿੱਟਾ। ਹਾਂ ਹਾਂ,
ਹੂੰ। ਬਾਕੀ ਨਾ ਗਰਮੀ ਮੰਨੇ, ਫੈਂਟ ਫੁੱਲ ਆਉਣੀ ਹੈ ਹਨਾ ਜੀ, ਤੇ ਮੁੱਲ ਵੀ ਜਾਇਜ਼ ਆ, 50,000 ਰੁਪਏ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਨਾ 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 ਨਾ, ਫੁੱਲ ਫੁੱਲ ਫੁੱਲ। ਇਹਦਾ ਤਾਂ ਬਾਈ ਭਾਵੇਂ ਮੈਸਾਂ ਚ ਪਾਈ ਜਾਵੇ ਇਹਦਾ ਤਾਂ, ਮੈਂਸ ਚ ਪਾਈ ਜਾਵੇ ਇਹਦਾ ਦੁੱਧ ਤਾਂ ਬੰਦਾ ਭਾਵੇਂ ਜਿਹਦੇ ਇੱਕ ਘਰੇ ਮੈਂਸ ਆ ਦੋ ਨੇੜੇ ਕਰ ਲਵਣੀ ਬਾਅਦ ਚ, ਭਾਵੇਂ ਮੈਂਸ ਚ ਪਾਈ ਜਾਵੇ ਇਹਦਾ ਦੁੱਧ ਤਾਂ।
ਸਹੀ ਗੱਲ। ਹੂੰ। ਬਾਕੀ ਸਹੀ ਗੱਲ ਆ।
ਅਗਲਾ ਮੂਹਰੇ ਆਪਾਂ ਚਾਟ ਪਾਈਏ, ਜਮਾ ਨਹੀਂ ਖਾਂਦੀ। ਹੈਂ?
ਸਹੀ ਗੱਲ।
ਹਾਂ, ਐ ਬੱਚੇ ਨੂੰ ਲੱਗ ਗਈ ਚੱਟਣਾ, ਐ ਨਹੀਂ ਵੀ ਚਾਟ ਖਾ ਲੂਗੀ। ਬੰਨ ਨੇੜ ਦੇ।
ਲੈ ਭਾਈ, ਦੁੱਧ ਦੇਖੋ, ਕਿਆ ਬਾਤ ਆ।
ਮਾੜਾ ਜਿਹਾ ਹੱਥ ਪਰੇ ਕਰ ਲਾ।
ਚਵਾਈ ਪੂਰੀ ਚੰਗੀ ਆ ਬਈ, ਕੱਲੀ ਕੱਲੀ ਧਾਰ।
ਹਾਂ, ਦੁੱਧ ਆਪਾਂ 12 ਕਿਲੋ ਦਾ, ਝੂਠ ਨਹੀਂ ਮਾਰਨਾ, ਹਲੇ ਪਿਆ ਚੋਣ ਵਾਲਾ।
ਸਹੀ ਗੱਲ।
ਗਲਤ ਨਹੀਂ ਪਸ਼ੂ ਵੇਚਣਾ, ਜਦੋਂ ਮਰਜ਼ੀ ਅਗਲਾ ਆਪਦੀ ਚੋ ਕੇ ਲੈ ਜੇ ਕੋਲੇ ਆ ਕੇ, ਆਪਾਂ ਨੂੰ ਇਹ ਜਿਹਾ ਨਹੀਂ ਕੋਈ।
ਓਕੇ, ਲੈ ਭਾਈ, ਚਵਾਈ ਚੁਵਾਈ ਦੇ ਪੂਰੀ ਨੰਬਰ 1। ਲੈ ਭਾਈ, ਦੁੱਧ ਬਹੁਤ ਚੰਗਾ, ਚਿੱਟਾ ਚਿੱਟਾ ਦੁੱਧ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਬਸ ਓਕੇ ਆ ਬਾਈ। ਲੈ ਚਵਾਈ ਚੁਵਾਈ ਬਾਈ ਓਕੇ। ਕਿੰਨਾ ਕੁ ਦੁੱਧ ਹੋਊਗਾ ਟਹਿਣੀ ਸਾਹਿਬ ਇਹ?
ਦੁੱਧ ਬਾਈ 12 ਕਿਲੋ ਮੰਨ ਕੇ ਅਗਲਾ ਲੈ ਜੇ ਬਸ।
ਠੀਕ ਆ।
ਹਾਂ, ਨਾ ਵੱਧ ਨਾ ਆਪਾਂ ਘੱਟ ਦੱਸਣਾ, ਜਦੋਂ ਮਰਜ਼ੀ ਅਗਲਾ ਚੋ ਲੇ।
ਠੀਕ ਆ।
ਹਾਂ, ਆਹ ਜਿੱਥੇ ਖੜੀ ਉੱਥੇ ਹੀ ਹਾਂ।
ਉੱਥੇ ਹੀ ਖੜੀ ਆ ਬਈ, ਠੰਡੀ ਠੁੰਡੀ ਚੰਗੀ ਆ, ਥਣ ਲੇਵਾ ਚੰਗਾ, ਚਵਾਈ ਤੁਹਾਡੇ ਸਾਹਮਣੇ ਆ ਗਈ। ਮੁੱਲ ਵੀ ਜਾਇਜ਼ ਆ, 50,000 ਹੀ ਇਹਦਾ, 50,000 ਹੀ ਉਹਦਾ,
ਹਾਂ, 50 50 ਹੀ ਕਰਨਾ ਦੋਵਾਂ ਦਾ, ਬੰਦਾ ਬਸ ਫੋਨ ਉਹੀ ਲਾਵੇ ਵੀ ਜਿਹਨੇ ਲੈਣੀ ਆ 50 ਦੀ ਬਸ।
ਠੀਕ ਆ ਬਾਈ, ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।